ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਘੈਂਟ ਘੈਂਟ ਟਰੈਕਟਰ ਦਿਖਾਉਣਾ ਤੁਹਾਨੂੰ।
ਹੈ ਪੈਂਤੀ ਕਰਾ
ਡੀ ਆਈ ਸੱਤ ਸੌ ਪੰਜਾਹ sonalika ਸ਼ਰਮੇ ਕੋਲ ਆਏ ਆਪਾਂ ਤੇ ਤੁਹਾਨੂੰ ਪਤਾ ਹੀ ਹੁੰਦਾ ਸ਼ਰਮਾ ਹਰ ਵਾਰੀ ਘੈਂਟ ਘੈਂਟ ਟਰੈਕਟਰ ਲਿਆਉਂਦਾ ਤੇ ਧਮਾਕੇ ਕਰਦਾ ਫੁੱਲ।
ਵੇਚ ਕੱਲ ਦੀ ਵੇਚ ਉਹਦੀ ਵੇਚ। ਉਹ ਮੈਨੂੰ ਡਾਇਰੀਆਂ ਲਿਆ ਕੇ ਦੇ ਯਾਰ, ਤੇ ਇੱਕ ਉਹ ਬੋਰਡ ਦਾ ਲਵਾ ਦੇ ਯਾਰ।
ਸ਼ਰਮਾ ਜੀ, ਕੀ ਹਾਲ ਚਾਲ ਆ?
ਤੇ ਮਿਲਾਉਣਾ ਬਾਈ ਸ਼ਰਮੇ ਨਾਲ ਆਪਾਂ।
ਪੱਕਾ।
ਸ਼ਰਮਾ ਜੀ,
ਕਿਵੇਂ ਹੋ?
ਹੋਰ ਜੀ ਸ਼ਰਮੇ, ਕੀ ਹਾਲ ਚਾਲ ਆ?
ਕਿਵੇਂ ਹੋ?
ਠੀਕ ਹੋ?
ਵਧੀਆ ਵਧੀਆ। ਇੱਕ ਉਹ ਸਾਡਾ ਸ਼ੇਰ ਬੱਗਾ ਲੈ ਗਿਆ ਯਾਰ।
ਠੀਕ ਹੀ ਰਹਿ ਗਿਆ, ਪਿੱਛੇ ਰਹਿ ਗਈ ਗੱਡੀ।
ਮਾੜਾ ਜਿਹਾ ਦੱਬ ਕੇ ਬੋਲੋ ਜੀ।
ਬੋਲੂ ਆ ਇੱਕ ਮਿੰਟ, ਉਹਨੂੰ ਆ ਜਾਣੇ।
ਆਜੋ ਬਾਈ, ਆਜੋ। ਲੇਟ ਹੋ ਗਿਆ। ਇਹ ਮੁੰਡੇ, ਇਹ ਮੁੰਡੇ ਦਾ ਚਾਚਾ
ਹਾਂ, ਮੇਰਾ ਭਤੀਜਾ ਹੈ।
ਤੇ ਇਹ ਮੁੰਡੇ ਨੇ ਬਣਾਇਆ ਚੈਨਲ ਨਵਾਂ।
ਚੈਨਲ ਬਾਈ ਇਹਦਾ ਵੀ ਚੈਨਲ ਯਾਰ ਕਰ ਲਿਆ ਨਾ ਬੋਲਦੇ ਛੇਤੀ ਛੇਤੀ
ਤੇ ਕਿਹੜਾ ਚੈਨਲ ਆਪਣਾ? ਸ਼ਰਮਾ ਤਲਵੰਡੀ ਸਾਬੋ YouTube ਤੇ।
ਸਪੋਰਟ ਕਰਿਓ ਬਾਈ ਦੱਬ ਕੇ।
ਸਪੋਰਟ ਕਰਿਓ ਜਮਾ।
ਘਰਿਓਂ ਘਰੋਂ ਵੀਡੀਓ ਨਾ ਜਿਹੜੇ ਘਰੇ ਬਣਾਉਂਗਾ ਪਹਿਲਾਂ ਇਹ ਚੈਨਲ ਤੇ ਆਇਆ ਕਰੂਗੀ।
ਇਹਦੇ ਦੇਖਿਆ ਕਰੋ ਯਾਰ ਜ਼ਰੂਰ। ਆ ਮੁੰਡਾ ਦੇਖ ਜਾ ਕਰੂ ਤੁਹਾਨੂੰ ਵੀਡੀਓ 'ਚ, ਬਸ ਦੇਖ ਲਿਆ ਕਰੋ।
ਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ
ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਹੂੰ
ਤੇ ਅੱਜ ਬੁੱਧਵਾਰ ਤਲਵੰਡੀ ਸਾਹਿਬ ਬਾਈ ਜੀ ਮੰਡੀ ਲੱਗੀ ਆ, ਲੱਗੀ ਨਹੀਂ ਲਾਈ ਆਪਾਂ, ਆਪਦੀ ਮੰਡੀ ਹੈ ਮੇਰੀ, ਠੀਕ ਹੈ ਗੱਲ।
ਠੀਕ ਹੈ। ਆਪਦੀ ਲਾ ਲਈ ਸ਼ਰਮੇ ਨੇ ਬਾਈ ਮੰਡੀ। ਵਧਾ ਵਧਾਈਆਂ ਦਿਓ ਜ਼ਰੂਰ।
ਕੋਈ ਕਮਿਸ਼ਨ ਮੰਗ ਕੇ ਨਹੀਂ ਲੈਣਾ,
ਹਾਂ,
ਸ਼ਰਮੇ ਨੂੰ ਵਧਾਈਆਂ ਦਿਓ ਜੀ, ਨਵੀਂ ਮੰਡੀ ਲਾਈ ਆ।
ਕੋਈ ਪਰਸੈਂਟੇਜ ਨਹੀਂ ਕਰਨਾ, ਨਾ ਕੋਈ ਪਰਸੈਂਟੇਜ ਆ ਕਮਿਸ਼ਨ ਕਮਿਸ਼ਨ ਦਾ, ਜੋ ਦੇ ਦੋਗੇ ਬੇੜੇ ਪਾਰ, ਠੀਕ ਹੈ ਗੱਲ।
ਬੇੜੇ ਪਾਰ ਆ ਐਤਕੀ ਫੁੱਲ ਧਮਾਕੇ ਕਰਤੇ ਯਾਰ।
ਅੱਜ ਟਰੈਕਟਰ ਦਿਖਾਵਾਂਗਾ ਮੈਂ, ਆਪਣੇ ਦਿਖਾਊਂਗਾ ਸਾਰੇ, ਕਿਸੇ ਦਾ ਟਰੈਕਟਰ ਨਹੀਂ ਦਿਖਾਉਣਾ, ਆਪਦਾ ਦਿਖਾਊਂਗਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜੋ ਦੱਸੂਗਾ ਟਰੈਕਟਰ ਉਦਾਂ ਦਾ ਹੀ ਮਿਲੂਗਾ, ਜਿੱਦਾਂ ਦਾ ਵੀਡੀਓ 'ਚ ਬੋਲੂ ਉਦਾਂ ਦਾ ਹੀ ਮਿਲੂਗਾ।
ਠੀਕ ਹੈ ਜੀ, ਠੀਕ ਹੈ।
ਤੇ ਇੱਕ ਪਹਿਲਾਂ ਆਪਾਂ ਨਾ ਕੈਮਰੇ ਇੱਧਰ ਲਓ, ਆਪਾਂ ਗੱਲ ਕਰਾਉਨੇ ਆ।
ਹਾਂ ਠੀਕ ਹੈ,
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਵਧੀਆ ਜੀ, ਵਧੀਆ।
ਇਹ ਆਪਣਾ ਯਾਰ ਆ ਜੀ ਕੋਟਵਾ ਕੋਪਟਾ ਬੈਂਕ ਦੇ ਵਿੱਚੋਂ, ਠੀਕ ਹੈ।
ਭੋਗਤਾ ਭੋਗਤਾ ਆਪਣਾ।
ਠੀਕ
ਫਾਈਨਾਂਸ ਕੰਪਨੀ ਦਾ ਕੰਮ ਆ ਬਾਈ ਦਾ, ਸਾਰੇ ਲੋਨ ਫਾਈਨਾਂਸ ਬਾਈ ਤੋਂ ਕਰਵਾਉਣਾ ਮੈਂ। ਤੇ ਆਪਾਂ ਨੰਬਰ ਦਿੰਨੇ ਆ ਗੁਰਜੀਤ ਦਾ,
ਛਿਆਸੀ ਨੌ ਬਾਨਵੇਂ ਛਿਆਸੀ ਨੌ ਬਾਨਵੇਂ ਅਠੱਤਰ ਅੱਠ ਸੌ ਅਠੱਤਰ।
ਕਿੰਨਾ? ਛਿਆਸੀ ਨੌ ਬਾਨਵੇਂ ਅਠੱਤਰ ਅੱਠ ਅਠੱਤਰ। ਬਾਈ ਨਾਲ ਜੇ ਕੋਈ ਜਾਣਕਾਰੀ ਲੈਣੀ ਹੁੰਦੀ ਆ ਤੇ ਬਾਈ ਜੀ ਨੂੰ ਫੋਨ ਲਾ ਲਿਓ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਲਾ ਲਿਓ। ਤੇ ਭਰਾ ਆਪਣਾ, ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਦੇਖਿਓ। ਕਾਗਜ਼ਾਂ ਦਾ ਵੀ ਜੁਗਾੜ ਘੱਟ, ਵਿਆਜ ਵੀ ਹਿਸਾਬ ਜੇ ਦਾ ਤੇ ਖਰਚਾ ਵੀ। ਕਿਉਂ ਗੁਰਜੀਤ, ਓਕੇ ਨਾ ਜੀ?
ਜਮਾ ਘੱਟ ਤੋਂ ਵੱਧ ਜਮਾ ਜਮਾ ਓਕੇ, ਪੂਰਾ ਵਾਦਾ ਬਾਈ, ਜਿਹੜੀ ਚੀਜ਼ ਕਹਿਤੀ ਉਹੀ ਨਿਕਲੂਗੀ।
ਵਾਅਦਾ ਕਰਦਾ ਵੀਡੀਓ 'ਚ ਇਹ ਗੱਲ ਦਾ, ਵਾਅਦਾ ਕਰਦਾ। ਲਓ ਲਓ ਜੀ ਬਾਈ, ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਦੇਖਿਓ
ਠੀਕ ਹੈ ਜੀ।
ਕੰਮ ਵੀ ਮਿੰਟੋ ਮਿੰਟੀ
ਗੁਰਜੀਤ ਦਾ।
ਕੰਮ
ਕੰਮ ਵੀ ਦੂਜਾ ਤੀਜੇ ਦਿਨ।
ਕਿਉਂ ਗੁਰਜੀਤ?
ਠੀਕ ਹੈ ਜੀ।
ਚਮਕਾਉਣ ਵਾਲਾ ਕੰਮ।
ਲੈ ਬਾਈ, ਸਭ ਤੋਂ ਪਹਿਲਾਂ ਆ ਗਿਆ ਫਾਰਮ ਪੰਜਾਹ,
ਫਾਰਮ ਪੰਜਾਹ ਆ ਗਿਆ ਜੀ।
ਸਤਾਨਵੇਂ ਮਾਡਲ ਆ, ਫਸਟ ਪਾਰਟੀ ਆ। ਫਸਟ ਪਾਰਟੀ ਨਹੀਂ ਕਹਿੰਦਾ, ਸੌਰੀ।
ਹਮ,
ਆਪਾਂ ਬਾਈ ਇਹ ਟਰੈਕਟਰ ਕੱਟਿਆ ਸੀ ਆਪਣਾ ਯਾਰ ਮਿੱਤਰਾ ਗਿੱਲ ਤੋਂ, ਆਪਾਂ ਉਹਨਾਂ ਨੂੰ ਬਾਈ ਨੂੰ ਦਿੱਤਾ ਸੀ, ਲੈਣ ਆਇਆ ਸੱਠ ਪਚਵੰਜਾ, ਦੇਤਾ ਉਹਨੂੰ ਸੱਠ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉੱਨੀ ਮਾਡਲ ਦਿੱਤਾ ਸੀ ਬਾਈ ਨੂੰ ਪਿਛਲੇ ਬੁੱਧਵਾਰ, ਉਹਦੇ ਟਰੈਕਟਰ ਦੇ ਵਿੱਚ ਟਰੈਕਟਰ ਕੱਟਿਆ।
ਹੂੰ
ਪੰਜਾਬ ਨੰਬਰ ਆ ਪੀ ਅਠਾਈ, ਟਾਇਰ ਟੂਰ ਚੰਗੇ ਟਰੈਕਟਰ ਦੇ ਹੈਗੇ ਆ, ਸੱਠ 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 ਸੱਤਰ ਪੈਸੇ, ਸੱਠ ਪੈਂਹਠ ਪੈਸੇ।
ਠੀਕ ਹੈ। ਹੂੰ ਠੀਕ ਹੈ ਜੀ।
ਬਾਕੀ ਓਰੀਜਨਲ ਆ ਬਾਈ ਜੀ ਸਾਰਾ, ਕਿਸੇ ਪਾਸੋਂ ਕੋਈ ਮਗਰਿਆੜ ਨਹੀਂ ਗਲਿਆ, ਭੋਰਾ ਵੀ ਜਰ ਨਹੀਂ ਲੱਗੀ ਕਿਸੇ ਪਾਸਿਓਂ।
ਠੀਕ ਹੈ ਜੀ।
ਗੇਅਰ ਇੰਜਨ ਦਾ ਬਾਈ ਓਕੇ ਆ, ਮਰੌਂਦੀ ਬੈਟਰੀ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ।
ਹਾਂ, ਠੀਕ ਹੈ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਟਰੈਕਟਰ ਦੇ ਦਾਂਗੇ ਇੱਕੋ ਰੇਟ, ਜੈਸ ਜਾਂ ਨੋ, ਇੱਕ ਲੱਖ ਤੇ ਤੀਹ ਹਜ਼ਾਰ ਦਾ।
ਹਾਂ, ਇੱਕ ਲੱਖ ਤੇ ਤੀਹ ਹਜ਼ਾਰ।
ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ ਆਪਣੇ ਪਿੰਡ ਦੇ ਨਾਲ ਦਾ, ਪਿੰਡ ਨਾਲ ਮਲਕਾਣਿਆਂ ਤੋਂ ਬਾਈ ਟਰੈਕਟਰ ਆ ਸ਼ਾਇਦ, ਗਿਆ ਨਹੀਂ ਸੌਰੀ ਕਾਲਿਆਂ ਦੀ ਤੋਂ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਟਰੈਕਟਰ ਦੇ ਦਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਹੂੰ ਹੂੰ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ।
ਵਿੱਚ ਹੀ ਏਦਾਂ ਹੀ ਆ, ਸਿੱਧਾ ਹੀ ਆ ਕੰਮ।
ਤੇ ਅੱਗੇ ਆ ਗਿਆ ਜੀ ਫਾਰਮ।
ਉਸ ਤੋਂ ਬਾਅਦ ਫਾਰਮ ਪੰਜਾਹ ਆ ਗਿਆ, ਈ ਪੀ ਆਈ ਦੇ ਵਿੱਚ ਆ ਜੀ, ਸਾਈਡ ਗੇਅਰ ਆ ਬਾਈ ਜੀ, ਚਾਰੇ ਟਾਇਰ ਪੱਕੇ ਆ, ਠੀਕ ਹੈ, ਹੈਗੇ ਪੈਂਹਠ ਤੋਂ ਸੱਤਰ ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਪੰਪ ਤੇ ਸੈਲਫ ਤੇ ਬੈਟਰੀ ਬਕਸਾ ਬਾਈ ਮੈਂ ਰੰਗ ਕਰਵਾਇਆ, ਹਰਿਆਣਾ ਨੰਬਰ ਦੇ ਵਿੱਚ ਆ ਤੇ ਐਨਓਸੀ ਨਹੀਂ ਮਿਲਣੀ ਤੇ ਗੇਅਰ ਇੰਜਨ ਦਾ ਓਕੇ, ਚਲਾ ਕੇ ਤਸੱਲੀ ਕਰਕੇ ਉਹਦਾ ਲਿਜਾ ਸਕਦੇ ਹੋ।
ਹਾਂ, ਹੂੰ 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 ਠੀਕ ਹੈ ਜੀ। ਠੀਕ ਹੈ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਤੇ
ਜੇ ਕਿਸੇ ਦਾ ਨਹੀਂ ਮਿਲੂ ਨਾ ਹੋਇਆ ਤਾਂ ਹਜ਼ਾਰ ਰੁਪਿਆ ਮੈਂ ਛੱਡੂੰਗਾ।
ਹਾਂ, ਠੀਕ ਆ, ਚਲੋ ਠੀਕ ਹੈ ਜੀ।
ਠੀਕ ਹੈ ਗੱਲ। ਇੱਕ ਲੱਖ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ।
ਹੂੰ ਪੈਂਹਠ ਹਜ਼ਾਰ ਦਾ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਸੱਠ ਦੋ ਹਜ਼ਾਰ ਇੱਕੀ ਮਾਡਲ ਆ, ਬਿਲਕੁਲ ਨਵਾਂ ਟਰੈਕਟਰ।
ਸੱਠ ਹੀ ਪੀ ਹੈ ਜੀ। ਠੀਕ ਹੈ ਜੀ।
ਕਾਗਜ਼ ਦੇ ਟਰੈਕਟਰ ਦੇ ਉੱਤੋਂ ਕਾਗਜ਼ ਵੀ ਨਹੀਂ ਲੱਥੇ ਬਾਈ ਹਜੇ, ਨਾਲ ਦੇ ਟਾਇਰ ਆ।
ਹੂੰ
ਚੱਲਿਆ ਕਿੰਨਾ? ਅੱਠ ਸੌ ਪੈਂਤੀ ਛੱਤੀ ਘੰਟੇ ਚੱਲਿਆ ਬਾਈ, ਬਿਲਕੁਲ ਨਵਾਂ,
ਹੂੰ
ਪਚਵੰਜਾ ਐਚ ਪੀ ਵਾਲਾ ਜੀ, ਝੋਟੇ ਗੇਅਰ ਵਾਲਾ, ਥ੍ਰੀ ਸਪੀਡ ਟਰੈਕਟਰ ਆ, Power Max ਵੀਹ ਸਪੀਡ ਟਰੈਕਟਰ ਆ ਇਹ ਟੀ ਟਵੰਟੀ, ਛੇ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਸਾਈਡ ਕਲੱਚ ਵੀ ਆ ਇਹ, ਟੌਪ ਮਾਡਲ ਟਰੈਕਟਰ ਆ।
ਹੂੰ ਠੀਕ ਹੈ। Power Max. ਹੂੰ ਠੀਕ ਆ, ਸਾਈਡ ਕਲੱਚ ਹੈ ਜੀ। ਹੂੰ
ਹਾਂ, ਟੌਪ ਮਾਡਲ ਆ ਬਾਈ, ਛੇ ਲੱਖ ਅੱਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਛੇ ਲੱਖ ਤੇ ਪੰਤਾਲੀ ਹਜ਼ਾਰ।
ਉਸ ਤੋਂ ਬਾਅਦ ਆ ਗਿਆ ਜੀ ਸੱਠ ਸੱਠ।
ਸੱਠ ਸੱਠ ਹਜ਼ਾਰ।
ਵੈਸੇ ਬਾਈ ਇਹ ਵਿਕਿਆ ਵੀ ਹੋਇਆ, ਇਹਦੇ ਪੈਸੇ ਵੀ ਆਏ ਹੋਏ ਆ ਬਿਆਨਾਂ ਦਾ, ਤੇ ਅੱਜ ਮਜਬੂਰੀ 'ਚ ਇਹਨੂੰ ਪਾ ਰਿਹਾ ਮੈਂ।
ਹੂੰ ਠੀਕ ਹੈ ਜੀ। ਠੀਕ ਹੈ। ਹਾਂ,
ਬਾਰਾਂ ਮਾਡਲ, ਬਾਰ੍ਹਵੇਂ ਮਹੀਨੇ ਦਾ, ਤੇਰਾਂ ਮਾਡਲ ਟਰੈਕਟਰ ਆ, ਸਾਰਾ ਓਰੀਜਨਲ ਵਾਲਾ, ਟਰਬੋ ਵਾਲਾ,
ਠੀਕ। ਟਰਬੋ ਵਾਲਾ ਜੀ। ਠੀਕ ਹੈ ਜੀ।
ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਜੀ, ਟਰੈਕਟਰ ਦੇਵਾਂਗੇ ਇੱਕੋ ਹੀ ਰੇਟ, ਜੈਸ ਜਾਂ ਨੋ, ਤਿੰਨ ਲੱਖ ਤੇ ਸੱਠ ਹਜ਼ਾਰ ਦਾ। ਤੇਰਾਂ ਵਾਲੇ ਟਾਇਰ ਆ, ਸੋਲਾਂ ਵਾਲੇ ਟਾਇਰਾਂ ਵਾਲਾ ਜੀ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਮੂਹਰ ਰਹਿ ਗਿਆ ਪਚਾਸੀ ਤੋਂ ਨੱਬੇ ਪੈਸੇ ਟਾਇਰ, ਇਹਦੀ ਐਨਓਸੀ ਮਿਲ ਜੂ, ਹਰਿਆਣਾ ਨੰਬਰ ਆ।
ਤਿੰਨ ਲੱਖ। ਠੀਕ ਠੀਕ ਹੈ। ਇਹਦੀ ਠੀਕ ਹੈ ਜੀ।
ਉਸ ਤੋਂ ਬਾਅਦ ਪੈਂਹਠ ਈ ਪੀ ਆਈ ਆ ਗਿਆ ਜੀ, ਠੀਕ ਆ, ਟਾਇਰ ਹੈਗਾ ਪੰਤਾਲੀ ਕੁ ਪੈਸੇ, ਸਾਰਾ ਓਰੀਜਨਲ ਆ, ਸਰਵਿਸ ਕਰਾਉਣ ਦੀ ਵੀ ਲੋੜ ਨਹੀਂ ਇਹਦੀ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਹਰਿਆਣਾ ਨੰਬਰ ਹੈ ਵੀਰੇ, ਐਨਓਸੀ ਇਹਦੀ ਨਹੀਂ ਮਿਲਦੀ।
ਹਾਂ, ਤੇ ਕੀ ਹੈ ਜੀ। ਹੂੰ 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 ਹੂੰ
ਪਾਵਰ ਸਟੀਅਰਿੰਗ ਕੰਪਨੀ ਦਾ ਵੀਰੇ।
ਠੀਕ ਹੈ ਜੀ।
ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ।
ਦੋ ਲੱਖ ਅੱਸੀ ਹਜ਼ਾਰ।
ਟਰੈਕਟਰ ਦੇ ਦਾਂਗੇ ਤੁਹਾਨੂੰ ਜੀ ਢਾਈ ਲੱਖ ਰੁਪਏ ਦਾ।
ਢਾਈ ਲੱਖ ਰੁਪਏ ਦਾ।
ਠੀਕ ਹੈ ਜੀ ਗੱਲ।
ਫਾਰਮ ਪੈਂਹਠ ਈ
ਉਹ ਤੋਂ ਆ ਗਿਆ ਜੀ X T model Swaraj ਸੱਤ ਸੌ ਚੁਤਾਲੀ, ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂਗਾ
Swaraj Swaraj ਹੂੰ
ਤੇ ਪੁਰਾਣਾ ਕੱਟਿਆ ਜਾਊ।
ਠੀਕ ਹੈ।
ਸੱਠ ਤੇ ਵੀ ਲੋਨ ਹੋ ਜੂ, ਸੱਠ ਸੱਠ ਤੇ ਵੀ ਲੋਨ ਹੋ ਜੂਗਾ ਤੇ ਐਕਸ ਟੀ ਮਾਡਲ ਤੇ ਵੀ ਹੋ ਜੂਗਾ।
ਠੀਕ ਹੈ। ਹੂੰ
ਪੰਜ ਲੱਖ ਅੱਸੀ ਹਜ਼ਾਰ ਡਿਮਾਂਡ ਆ ਬਾਈ, ਟਰੈਕਟਰ ਦੇਣਾ ਇੱਕੋ ਰੇਟ, ਯੈਸ ਜਾਂ ਨੋ, ਪੰਜ ਲੱਖ ਤੇ ਪਚਵੰਜਾ ਹਜ਼ਾਰ ਦਾ।
ਹੂੰ
Punjab number, Punjab number,
Punjab number.
ਹੈ ਜੀ।
ਬੋਲੀ ਜਾਂਦੇ ਹੋ, ਜੁਰਮਾਨਾ ਪੰਜ ਹਜ਼ਾਰ ਕਰਿਆ ਆ।
ਹਾਂ, ਕਾਹਦਾ
Punjab number.
ਕਾਹਦਾ ਕੀਤਾ ਜੁਰਮਾਨਾ ਆਪਾਂ ਬਾਈ ਜੀ? ਵੀ ਆਪਦੀ ਆਪਦੇ ਟਰੈਕਟਰ ਦਿਖਾਉਣੇ ਆ ਆਪਾਂ,
ਹਾਂ, ਤੇ ਬੋਲੋ।
ਆਜੋ ਇੰਡੋ ਫਾਰਮ।
ਕਿਸੇ ਦੇ ਦਿਖਾਉਣੇ ਆ ਅਸੀਂ?
ਸਹੀ ਗੱਲ ਹੈ।
ਆਪਦੇ ਟਰੈਕਟਰ ਮਾਲਕ ਆ ਮੈਂ, ਮੰਡੀ ਵੀ ਮੇਰੀ ਆਪਦੀ ਇਕੱਲੇ ਦੀ ਹੈ,
ਸਹੀ ਗੱਲ ਹੈ। ਸ਼ਰਮੇ ਦੀ ਆਪਦੀ ਮੰਡੀ ਹੈ, ਜਿੰਨੇ ਟਰੈਕਟਰ ਦਿਖਾਇਆ ਤੁਹਾਨੂੰ ਪਤਾ ਹੀ ਹੈ, ਸ਼ਰਮੇ ਦੇ ਆਪਦੇ ਆ।
ਆਪਦੀ ਮੰਡੀ ਆ ਬਾਈ। ਲੈ ਬਾਈ, ਇੰਡੋ ਫਾਰਮ ਦੋ ਹਜ਼ਾਰ ਬਾਈ ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਹਾਂ। ਹਾਂ।
ਟਰੈਕਟਰ ਚੱਲਿਆ ਜੀ ਇਹ ਚਾਰ ਸੌ ਸੱਠ ਘੰਟੇ, ਜਮਾ ਨਵਾਂ ਟਰੈਕਟਰ ਆ ਬਾਈ।
ਚਾਰ ਸੌ ਸੱਠ ਘੰਟੇ। ਹੂੰ
ਬਸ ਜੈ ਜਿਹਨੇ ਕਿਸੇ ਨੇ ਨਵਾਂ ਲੈਣਾ, ਬਸ ਆਹ ਟਰੈਕਟਰ ਲੈ ਲਓ, ਨਵਾਂ ਹੀ ਆ, ਹਾਰ ਭਰ ਕੇ ਲੈ ਜਾਓ।
ਹੂੰ
ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ, ਪੰਜਾਬ ਨੰਬਰ ਦੇ ਵਿੱਚ ਆ।
ਚਾਰ ਲੱਖ ਤੇ ਪੈਂਤੀ ਹਜ਼ਾਰ।
ਲੈ ਬਾਈ, ਉਸ ਤੋਂ ਬਾਅਦ ਆ ਗਿਆ ਆਪਣਾ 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 ਪਚੱਤਰ ਬਾਈ ਆ ਗਿਆ।
ਠੀਕ ਹੈਗਾ। ਝੋਟਾ ਝੋਟਾ ਟਰੈਕਟਰ, ਝੋਟਾ ਟਰੈਕਟਰ। ਹਾਂ
ਅਠਾਰਾਂ ਵਾਲੇ ਟਾਇਰ ਆ ਪਿਛਲੇ, ਮੂਹਰਲੇ ਛੇ ਪੰਜਾਹ ਵੀਹ ਵਾਲੇ ਆ ਬਾਈ।
ਹਾਂ ਠੀਕ ਹੈ ਜੀ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਡੇ ਪਿੰਡ 'ਚ ਹੀ ਨਾਂ ਜੀ ਤਲਵੰਡੀ ਸਾਬੋ ਇਹ।
ਸਹੀ ਗੱਲ ਹੈ। ਹਾਂ,
ਸਾਰਾ ਸਮਾਨ ਜਿੱਦਾਂ ਦਿਖ ਰਿਹਾ ਇਦਾਂ ਹੀ ਆ ਬਾਈ ਇਹ, ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਪੰਜਾਬ ਨੰਬਰ ਹੈ ਇਹ।
ਜਹਾਜ਼ ਜਿੱਡਾ ਹੈ ਨਾ,
ਠੀਕ ਹੈ ਜੀ।
ਚਲਾ ਕੇ, ਹਾਂਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਜੀ।
ਜਹਾਜ਼ ਜਿੱਡਾ ਟਰੈਕਟਰ ਮੈਂ ਕਿਹਾ। ਹਾਂਜੀ,
ਟਰੈਕਟਰ ਦੀ ਆਪਣੀ ਗਾਰੰਟੀ ਹੈ। ਸਵਾ ਛੇ ਲੱਖ ਰੁਪਏ ਡਿਮਾਂਡ ਆ, ਇੱਕੋ ਰੇਟ ਦੱਸੂਗਾ ਬਾਈ ਇਹਦਾ, ਇਦੋਂ ਇੱਕ ਰੁਪਿਆ ਨਹੀਂ ਘਟਣਾ ਬਾਈ।
ਹਾਂ
ਠੀਕ ਹੈ ਗੱਲ?
ਹਾਂ
ਸਾਢੇ ਪੰਜ ਲੱਖ ਰੁਪਏ ਦਾ ਦੇਵਾਂਗੇ ਬਾਈ।
ਠੀਕ ਹੈ ਜੀ।
ਇੱਧਰ ਨੂੰ ਹੋ ਜਾਓ, ਨੰਬਰ ਨੰਬਰ ਬੋਲ।
ਇਹ ਨਾ ਆਪਣੇ
ਅੱਛਾ ਜੀ।
ਹਾਂ, ਜਮਾ।
ਤਲਵੰਡੀ ਸਾਬੋ ਦੇ ਵਿੱਚ ਨਾ, ਪੰਜਾਬ ਨੰਬਰ। ਠੀਕ ਹੈ ਗੱਲ? ਉਸ ਤੋਂ ਬਾਅਦ ਆ ਗਿਆ ਆਪਣਾ ਉਨਤਾਲੀ ਐਮ ਐਮ, ਇਹ ਬਾਈ ਮਾਡਲ ਆ,
ਹਾਂ
ਬਾਈ ਮਾਡਲ ਆ ਵੀਰੇ, ਸਾਰਾ ਓਰੀਜਨਲ ਆ, ਪੰਜਾਬ ਨੰਬਰ ਦੇ ਵਿੱਚ ਆ।
ਹੂੰ ਹੂੰ ਹੂੰ
ਪੁਰਾਣਾ ਕੱਟੇ ਉਹ ਲੋਨ ਫਾਈਨੈਂਸ ਹੋ ਜੂਗਾ।
ਠੀਕ ਹੈ ਜੀ।
ਠੀਕ ਹੈ ਗੱਲ?
ਹਾਂ।
ਡਿਮਾਂਡ ਹੈਗੀ ਆ ਚਾਰ ਲੱਖ ਪਚੱਤਰ ਹਜ਼ਾਰ ਰੁਪਿਆ।
ਚਾਰ ਲੱਖ ਪਚੱਤਰ ਹਜ਼ਾਰ ਰੁਪਈਆ।
ਟਰੈਕਟਰ ਦੇ ਦਾਂਗੇ ਇੱਕੋ ਰੇਟ, ਜੈਸ ਜਾਂ ਨੋ, ਸਾਢੇ ਚਾਰ ਲੱਖ ਰੁਪਏ ਦਾ, ਸਾਢੇ ਚਾਰ ਲੱਖ ਰੁਪਏ ਦਾ।
ਕਿੰਨੇ ਦੇ ਦਾਂਗੇ ਜੀ? ਸਾਢੇ ਚਾਰ ਲੱਖ ਰੁਪਈਏ ਦਾ।
ਠੀਕ ਹੈ ਗੱਲ? ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਠੀਕ ਹੈ ਜੀ। ਚਾਲੀ ਪੰਤਾਲੀ।
ਠੀਕ ਹੈ ਬਾਈ ਜੀ, ਪੇਜ ਨੂੰ ਕਰ ਲਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ, ਭੁੱਲਰ ਤਲਵੰਡੀ ਸਾਬੋ ਵਾਲਾ, ਤੇਰਾ ਕੀ ਹੈ ਬਾਈ? ਟਰੈਕਟਰਸ ਤਲਵੰਡੀ ਸਾਬੋ। ਤਿੰਨੇ ਚੈਨਲ ਆਪਣੇ ਆਪਦੇ ਆ ਬਾਈ। ਇੱਕ ਤਾਂ ਮੇਰੇ ਭਤੀਜੇ ਦਾ ਹੀ ਆ, ਇੱਕ ਮੈਂ ਕਹਿ ਕੇ ਬਣਵਾਇਆ ਆਪਦੇ ਨਾਂ ਤੇ ਜਸਪ੍ਰੀਤ ਵਾਲਾ, ਤੇ ਇੱਕ ਸਾਡਾ ਭੁੱਲਰ।
ਹਾਂਜੀ।
ਠੀਕ ਹੈਗਾ। ਤਿੰਨੇ ਪੇਜ ਬਾਈ ਫੋਲੋ ਕਰ ਲਓ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਓ ਬਾਈ। ਵੀਡੀਓ ਵਧੀਆ ਲੱਗੀ, ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਦੇਖੋ, ਫਿਰ ਪਤਾ ਲੱਗੂ ਸ਼ਰਮੇ ਕੋਲੇ ਆ ਕੇ ਕਿ ਸ਼ਰਮਾ ਕਿਹੋ ਜਿਹਾ। ਜੇ ਮੈਂ ਵੀਡੀਓ ਤੇ ਆ ਬਾਈ, ਉਦਾਂ ਹੀ ਆਪਾਂ।
ਠੀਕ ਹੈ।
ਠੀਕ ਹੈ ਗੱਲ।
ਹਾਂਜੀ।
ਤੇ ਬਾਕੀ ਵੀਡੀਓ ਦੇ ਉੱਤੇ ਬਾਈ ਆਪਣਾ ਨੰਬਰ ਵੀ ਚੱਲ ਰਿਹਾ, ਜਦੋਂ ਮਰਜ਼ੀ ਫੋਨ ਕਰ ਲਿਓ।
ਹੂੰ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਕਈ ਵਾਰ ਨਹੀਂ ਫੋਨ ਚੱਕਿਆ ਜਾਂਦਾ ਹੁੰਦਾ ਤੇ ਗੁੱਸਾ ਨਾ ਕਰਿਆ ਕਰੋ ਯਾਰ। ਆਪਾਂ ਫੈਮਿਲੀ ਹੈ ਆਪਣੀ, ਪਰਿਵਾਰ ਆ ਤੁਸੀਂ ਸਾਡੇ।
ਠੀਕ ਹੈ। ਹੂੰ।
ਠੀਕ ਹੈ ਗੱਲ, ਤੇ ਗੁੱਸਾ ਨਾ ਕਰਿਆ ਕਰੋ ਯਾਰ।
WhatsApp message ਕਰ ਦਿਓ।
ਠੀਕ ਹੈ ਗੱਲ। ਬਾਕੀ ਯਾਰ ਮੈਸੇਜ ਕਰ ਦਿਆ ਕਰੋ। WhatsApp number ਅਠਾਸੀ ਸੱਤ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਅਠਾਸੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।